ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ Daily News. ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਵੋ, ਤਾਂ ਹੀ YouTube ਸਾਡੀ ਵੀਡੀਓ ਨੂੰ ਅੱਗੇ ਲੋਕਾਂ ਨੂੰ ਦਿਖਾਉਂਦਾ ਹੈ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਅੱਜ ਦਾ ਸਵਾਲ, ਜਿਵੇਂ ਕਿ ਸਾਰਿਆਂ ਨੂੰ ਪਤਾ ਹੈ ਕਿ ਅੰਮ੍ਰਿਤਪਾਲ ਦੀ ਅੱਜ ਵੀਡੀਓ ਕਾਨਫਰੰਸ ਰਾਹੀਂ ਪੇਸ਼ੀ ਹੋਈ ਹੈ ਅਦਾਲਤ ਦੇ ਵਿੱਚ। ਤੁਹਾਨੂੰ ਕੀ ਲੱਗਦਾ ਹੈ ਕਿ ਅੰਮ੍ਰਿਤਪਾਲ ਨੂੰ ਕੋਈ ਰਿਲੀਫ ਮਿਲ ਸਕਦਾ ਹੈ ਜਾਂ ਨਹੀਂ ਮਿਲੇਗਾ ਹਾਈ ਕੋਰਟ ਵੱਲੋਂ? ਤੁਸੀਂ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਕਰਿਓ। ਰੁਖ ਕਰ ਲੈਂਦੇ ਹਾਂ ਪਹਿਲੀ ਵੱਡੀ ਖਬਰ ਵੱਲ ਨੂੰ, ਜੋ ਕਿ ਸੀਐਮ ਭਗਵੰਤ ਮਾਨ ਦੇ ਨਾਲ ਜੁੜੀ ਹੈ। ਸੀਐਮ ਭਗਵੰਤ ਮਾਨ ਨੇ ਅੱਜ ਗੈਂਗਸਟਰਾਂ ਨੂੰ ਸਿੱਧੀ ਸਿੱਧੀ ਵਾਰਨਿੰਗ ਦਿੱਤੀ ਹੈ। ਕੀ ਕੁਝ ਜਾਣਕਾਰੀ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਕੱਲ ਜਿਹੜੀ ਘਟਨਾ ਹੋਈ ਹੈ ਮੋਹਾਲੀ ਦੇ ਵਿੱਚ, ਕਬੱਡੀ
कैसे इसको आप देखते हैं?
ਹੈ ਜੀ।
कल मोहाली में जो कबड्डी प्लेयर को गोली लगी है, डेथ हो गई है, लोग भी इससे काफी डरे हुए हैं, लॉ एंड ऑर्डर पे बहुत सवाल उठ रहे हैं, क्या कहना चाहेंगे इस पर? किस तरह?
ਦੇਖੋ, ਸਾਡੇ ਵੱਲੋਂ ਕੋਈ ਇਸ ਤਰ੍ਹਾਂ ਦੀ ਘਾਟ ਨਹੀਂ, ਨਾ ਹੀ ਕੋਈ ਪੁਸ਼ਤ ਪਨਾਹੀ ਕਰਦੇ ਹਾਂ ਅਸੀਂ, ਨਾ ਕਿਸੇ ਨੂੰ ਕੋਈ ਸ਼ਹਿ ਦਿੰਨੇ ਆ। ਹੁਣ ਜਿਹੜਾ ਇਹਨਾਂ ਨੇ ਪੁਰਾਣੇ ਕੰਡੇ ਬੀਜੇ ਹੋਏ ਨੇ, ਉਹਦੇ ਨਤੀਜੇ ਨੇ ਇਹ ਜਿਹੜੇ ਅਕਾਲੀ ਕਾਂਗਰਸੀਆਂ ਨੇ ਪੈਦਾ ਕੀਤੇ। ਉਹ ਤੋਂ ਬਾਅਦ ਚ ਹੁਣ ਗਾਹਾਂ ਉਹਨਾਂ ਦੀਆਂ ਆਪਸ ਚ ਦੁਸ਼ਮਣੀਆਂ ਹੋ ਗਈਆਂ, ਉਹ ਕਿਤੇ ਆ ਜਾਂਦੇ ਨੇ। ਕਬੱਡੀ ਦੇ ਵਿੱਚ ਇਕੱਲਾ ਇੱਥੇ ਨਹੀਂ, ਪੂਰੀ ਦੁਨੀਆ ਦੇ ਵਿੱਚ ਹਮੇਸ਼ਾ ਕੰਟਰੋਵਰਸੀ ਰਹੀ ਹੈ। ਸੋ ਅਸੀਂ ਆਪਣੇ ਵੱਲੋਂ ਐਫਰਟਸ ਹੀ ਕਰਦੇ ਹਾਂ ਕਿ ਸ਼ਾਂਤੀ, ਸੁੱਖ ਸ਼ਾਂਤੀ ਨਾਲ ਪੰਜਾਬ ਰਹੇ, ਪਰ ਹੁਣ ਕੀ ਕਿਸੇ ਦਾ
ਫੈਡਰੇਸ਼ਨਸ ਦੇ ਲਿੰਕੇਜ ਜਿਹੜੇ ਨੇ, ਉਹ ਗੈਂਗਸਟਰਸ ਦੇ ਨਾਲ ਪਿੱਛੋਂ ਨਿਕਲ ਆਉਂਦੇ ਨੇ ਜਾਂ ਫਿਰ ਜਦੋਂ ਫੈਡਰੇਸ਼ਨ ਬਣਦੀਆਂ ਨੇ, ਉਸ ਤੋਂ ਬਾਅਦ ਗੈਂਗਸਟਰਸ ਵਿੱਚ ਇਨਵੋਲਵ ਹੋ ਜਾਂਦੇ ਨੇ। ਉਹਨਾਂ ਨੂੰ ਲੈ ਕੇ ਕਿਸ ਤਰੀਕੇ ਕੁਝ ਕੰਡੀਸ਼ਨਸ ਬਣਾਈਆਂ ਜਾਣਗੀਆਂ ਜਾਂ ਫਿਰ?
ਨਹੀਂ, ਅਸੀਂ ਸਾਰਾ ਕਲੋਜ਼ਲੀ ਮੋਨੀਟਰ ਕਰ ਰਹੇ ਹਾਂ। ਕੁਝ ਗੱਲਾਂ ਇਹੋ ਜਿਹੀਆਂ ਨੇ ਜਿਹੜੀਆਂ ਨਹੀਂ ਦੱਸ ਸਕਦੇ ਤੁਹਾਨੂੰ, ਕਿਉਂਕਿ ਸਿਕਿਉਰਿਟੀ ਨਾਲ ਰਿਲੇਟਡ ਨੇ, ਪਰ ਅਸੀਂ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਇੱਕ ਪੂਰਾ ਵਧੀਆ ਰੋਡ ਮੈਪ ਇਸ ਗੱਲ ਦਾ ਦੇਵਾਂਗੇ, ਕਿੱਥੇ ਕਿੱਥੇ ਜ਼ਿਆਦਾ ਘਟਨਾਵਾਂ ਹੋ ਰਹੀਆਂ ਨੇ, ਐਨਾਲਿਸਿਸ ਕਰਕੇ ਕੌਣ ਕੌਣ ਉਹ 'ਚ ਇਨਵੋਲਵਮੈਂਟ ਹੈ, ਕਿਹਦੀ ਇਨਵੋਲਵਮੈਂਟ ਹੈ, ਕਿਹੜੇ ਕੰਟਰੀਜ਼ ਦੇ ਜਿਹੜੇ ਜ਼ਿਆਦਾਤਰ ਫੋਨ ਆਉਂਦੇ ਨੇ ਜਾਂ ਵਟਐਵਰ ਜੋ ਵੀ ਇਹ ਕਰਦੇ ਨੇ। ਤੇ ਅਸੀਂ ਕਿਸੇ ਨੂੰ ਵੀ ਲਾਅ ਐਂਡ ਆਰਡਰ ਨੂੰ ਜਿਹੜਾ ਹੱਥ 'ਚ ਲੈਣ ਦੀ ਇਜਾਜ਼ਤ ਨਹੀਂ ਦੇਵਾਂਗੇ। ਔਰ ਮੈਂ ਫੇਰ ਕਹਿ ਦਿੰਦਾ ਕਿ ਇਹ ਨਾ ਸੋਚਿਓ ਕਿ ਜੇ ਤੁਸੀਂ ਲੁੱਟਾਂ ਖੋਹਾਂ ਕਰਕੇ ਜਾਂ ਗੋਲੀਆਂ ਚਲਾ ਕੇ ਤੁਸੀਂ ਆਪਣੀਆਂ ਮਾਵਾਂ ਦੀਆਂ ਗੋਦੀਆਂ 'ਚ ਸੌਂ ਜਾਓਗੇ। ਉਹਦਾ ਜਵਾਬ ਤਾਂ ਜ਼ਰੂਰ ਮਿਲੂਗਾ, ਕਿਉਂਕਿ ਅਸੀਂ Punjab ਦੇ ਜਿਹੜੇ ਲੋਕ ਨੇ ਉਹ ਸ਼ਾਂਤੀ ਪਸੰਦ ਨੇ। ਸਰਬੱਤ ਦਾ ਭਲਾ ਮੰਗਣ ਵਾਲੀ ਗੁਰਬਾਣੀ ਲੱਖਾਂ ਸਪੀਕਰਾਂ 'ਚੋਂ ਹਰ ਰੋਜ਼ ਜਿਹੜੀ ਹੈ ਉਚਰੀ ਜਾਂਦੀ ਹੈ। ਤੇ ਅਸੀਂ ਸ਼ਾਂਤੀ ਪਸੰਦ ਲੋਕ ਹਾਂ, ਪਰ ਜੇ ਸਾਡੀ ਕੋਈ ਸ਼ਾਂਤੀ ਨੂੰ ਭੰਗ ਕਰਨ ਦੀ ਕੋਸ਼ਿਸ਼ ਕਰੂਗਾ ਤਾਂ ਸਖਤ ਐਕਸ਼ਨ ਵੀ ਹੋਣਗੇ।
ਅਗਲੀ ਵੱਡੀ ਖਬਰ ਜੋ ਕਿ ਖਡੂਰ ਸਾਹਿਬ ਤੋਂ ਸਾਂਸਦ ਅੰਮ੍ਰਿਤਪਾਲ ਸਿੰਘ ਦੇ ਨਾਲ ਜੁੜੀ ਹੈ। ਇੱਕ ਪੁਰਾਣਾ ਡਾਇਲੋਗ ਹੈ ਸੰਨੀ ਦਿਓਲ ਦਾ, ਤਰੀਕ ਪੇ ਤਰੀਕ, ਤਰੀਕ ਪੇ ਤਰੀਕ। ਅੰਮ੍ਰਿਤਪਾਲ ਜਿਹੜੇ ਸਾਂਸਦ ਨੇ, ਉਹਨਾਂ ਦੇ ਨਾਲ ਵੀ ਕੁਝ ਅਜਿਹਾ ਹੀ ਹੋ ਰਿਹਾ ਹੈ। ਅੰਮ੍ਰਿਤਪਾਲ ਨੂੰ ਕੱਲ੍ਹ ਤੋਂ ਅੱਜ ਦੀ ਤਰੀਕ ਮਿਲੀ ਹੈ। ਕੱਲ੍ਹ ਵਕੀਲਾਂ ਦੀ ਹੜਤਾਲ ਦੇ ਚਲਦਿਆਂ ਅੰਮ੍ਰਿਤਪਾਲ ਦਾ ਜਿਹੜਾ ਕੇਸ ਹੈਗਾ, ਉਹ ਕੱਲ੍ਹ ਤੇ ਮੁਲਤਵੀ ਕਰ ਦਿੱਤਾ ਗਿਆ ਹੈ। ਤਾਂ ਕਿਤੇ ਨਾ ਕਿਤੇ ਅੰਮ੍ਰਿਤਪਾਲ ਨੂੰ ਬਾਰ-ਬਾਰ ਤਰੀਕ ਮਿਲ ਰਹੀ ਹੈ। ਇਸ ਮਾਮਲੇ ਦੀ ਜ਼ਿਆਦਾ ਜਾਣਕਾਰੀ ਅੰਮ੍ਰਿਤਪਾਲ ਦੇ ਜਿਹੜੇ ਵਕੀਲ ਹੈ ਇਮਾਨ ਸਿੰਘ ਖਾਰਾ, ਉਹ ਦੇ ਰਿਹਾ ਹੈ। ਕੀ ਕੁਝ ਜਾਣਕਾਰੀ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਅੰਮ੍ਰਿਤਪਾਲ ਸਿੰਘ ਹੋਰਾਂ ਦੇ ਦੋ ਕੇਸ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਲੱਗੇ ਸੀ। ਇੱਕ ਤਾਂ ਜੋ ਉਹਨਾਂ ਦਾ ਬੀਤੇ ਦਿਨਾਂ ਤੋਂ ਉਹਨਾਂ ਚੱਲਦਾ ਆ ਰਿਹਾ ਪਰੋਲ ਵਾਲਾ ਕੇਸ ਹੈ, ਜੋ ਇੱਕ ਟੈਂਪਰੇਰੀ ਰਿਲੀਜ਼ ਮੰਗ ਰਹੇ ਆ ਵੀ ਉਹਨਾਂ ਨੂੰ ਸੈਸ਼ਨ ਅਟੈਂਡ ਕਰਨ ਦੀ ਪਰਮਿਸ਼ਨ ਦਿੱਤੀ ਜਾਵੇ, ਜੋ 19 ਦਸੰਬਰ ਤੱਕ ਵਿੰਟਰ ਸੈਸ਼ਨ ਹੈ। ਦੂਸਰਾ ਜੋ ਉਹਨਾਂ ਦਾ ਮੇਨ ਉਹਨਾਂ ਤੇ NSA ਲਾਈ ਗਈ ਹੈ ਤੀਜੀ ਵਾਰ, ਉਸ ਨੂੰ ਖਾਰਜ ਕਰਨ ਦੇ ਸੰਬੰਧੀ ਜੋ ਇੱਕ ਕੇਸ ਲਾਇਆ ਗਿਆ ਸੀ, ਜੋ ਕਿ ਮਾਨਯੋਗ ਸੁਪਰੀਮ ਕੋਰਟ ਵੱਲੋਂ ਟਾਈਮ ਬਾਉਂਡ ਹੋਇਆ ਸੀ, 6 ਹਫ਼ਤਿਆਂ ਡਿਸਾਈਡ ਕਰਨਾ ਸੀ। ਤੇ ਜੋ ਪੈਰੋਲ ਵਾਲਾ ਕੇਸ ਹੈ, ਸਦਨ ਵਿੰਟਰ ਸੈਸ਼ਨ ਅਟੈਂਡ ਕਰਨ ਵਾਲਾ ਕੇਸ ਹੈ, ਉਸ ਦੇ ਵਿੱਚ ਉਹਨਾਂ ਨੇ ਕਾਫੀ ਮੇਰੇ ਹਿਸਾਬ ਦੇ ਨਾਲ ਕੋਈ 5-10 ਹਜ਼ਾਰ ਪੇਜਾਂ ਦਾ ਜਵਾਬ ਹੋਣਾ, ਪਰ ਮੈਂ ਕਹੂੰਗਾ ਵੀ ਉਹਨਾਂ ਚੋਂ ਇੱਕ ਵੀ ਪੇਜ ਕੰਮ ਦਾ ਹੈ ਨਹੀਂਗਾ। ਇਸ ਚੀਜ਼ ਦੇ ਵਿੱਚ ਸਰਕਾਰ ਦੇ ਸਹਾਈ ਨਹੀਂ ਹੋ ਸਕਦਾ। ਉਸ ਦਾ ਕਾਰਨ ਇਹ ਹੈ ਵੀ ਜੋ ਸਰਕਾਰ ਵੱਲੋਂ ਜਵਾਬ ਦਿੱਤਾ ਗਿਆ, ਜੋ ਉਹਨਾਂ ਤੇ 17 ਅਪ੍ਰੈਲ 2025 ਨੂੰ ਜੋ NSA ਲਾਈ ਗਈ ਸੀ, ਉਸ ਵਿੱਚ ਜੋ ਹਰੀਨੌ ਕਤਲ ਕੇਸ ਹੈ, ਉਸ ਦਾ ਜਿਹੜਾ ਚਲਾਨ ਹੈ ਪੰਜਾਬੀ ਅਤੇ ਹਿੰਦੀ, ਪੰਜਾਬੀ ਅਤੇ ਇੰਗਲਿਸ਼ ਦੋਨਾਂ ਵਿੱਚ, ਬਾਕੀ ਗਰਾਊਂਡ ਆਫ ਡਿਟੈਂਸ਼ਨ ਹੈ ਵੀ ਜੋ AKF ਜਥੇਬੰਦੀ ਕੈਨੇਡਾ ਵਿੱਚ ਬਣਾਈ ਗਈ ਹੈ, ਅਨੰਦਪੁਰ ਖਾਲਸਾ ਫੌਜ, ਉਸ ਦਾ ਵੇਰਵਾ, ਬਾਕੀ ਜਿਹੜੇ ਕੁਝ 15 ਸ਼ਖਸ ਕਹਿ ਰਹੇ ਨੇ ਸਾਨੂੰ ਭਾਈ ਅੰਮ੍ਰਿਤਪਾਲ ਸਿੰਘ ਚਾਹੇ ਜੇਲ੍ਹ ਵਿੱਚ ਬੈਠੇ ਨੇ, ਸਾਨੂੰ ਖਤਰਾ ਉਹਨਾਂ ਤੋਂ, ਤਾਂ ਜਿਹੜੀਆਂ ਉਹੀ ਘਸੀਆਂ ਪਿਟੀਆਂ ਜੋ ਗੱਲਾਂ ਨੇ ਪੰਜਾਬ ਸਰਕਾਰ ਦੀਆਂ, ਜਿਹੜੀਆਂ ਕਿ ਮੇਨ NSA ਵਿੱਚ ਹੈ, ਉਸ ਨੂੰ ਆਧਾਰ ਬਣਾ ਕੇ ਉਹ ਜਿਹੜੀ ਇਹ ਪਰੋਲ ਨਹੀਂ ਦੇਣਾ ਚਾਹੁੰਦੇ, ਪਾਰਲੀਮੈਂਟ ਸੈਸ਼ਨ ਅਟੈਂਡ ਨਹੀਂ ਕਰਨ ਦੇਣਾ ਚਾਹੁੰਦੇ। ਤੇ ਪਰ ਹੁਣ ਜਿਹੜੀ 11 ਦਸੰਬਰ ਤਰੀਕ ਪਈ ਹੈ ਪਰੋਲ ਦੀ, ਤੇ ਜੋ ਸੈਸ਼ਨ ਹੈ 19 ਦਸੰਬਰ ਤੱਕ ਇਹ ਜਿਹੜਾ ਸੈਸ਼ਨ ਹੈਗਾ ਇਹ ਲਾਗੂ ਹੈ ਜੀ।
ਇਹਦੇ 'ਚ ਨੋਟਿਸ ਵੀ ਹੋਇਆ ਜਿਹੜੀ ਡਿਟੈਂਸ਼ਨ ਵਾਲੀ?
ਹਾਂਜੀ, ਜਿਹੜੀ ਡਿਟੈਂਸ਼ਨ ਵਾਲੀ ਇਸ 'ਚ ਸਰਕਾਰ ਤੋਂ ਜਵਾਬ ਤਲਬੀ ਹੋਈ ਹੈ ਤੇ ਸਰਕਾਰ ਨੂੰ ਜਵਾਬ ਦੇਣ ਦੇ ਹੁਕਮ ਹੋਏ ਨੇ ਜੀ।
ਉਹ ਵੀ 11 ਨੂੰ?
ਨਹੀਂ, ਉਸ ਦੀ ਜਿਹੜੀ ਤਰੀਕ ਆ ਅੱਗੇ ਹੈ, ਉਹ ਅਜੇ ਦਿੱਤੀ ਨਹੀਂ ਸੀ ਕੋਰਟ ਦੇ ਵਿੱਚ, ਤਾਂ ਜਦੋਂ ਵੀ ਉਸ ਦੀ ਤਰੀਕ ਆਉਂਦੀ ਹੈ ਤਾਂ ਪਤਾ ਚੱਲੂਗਾ ਜੀ।
ਜਿਹੜਾ ਇਹ ਜਵਾਬ ਦਿੱਤਾ ਸਰਕਾਰ ਨੇ ਪੈਰੋਲ ਨਾ ਦੇਣ ਦੇ ਕਾਰਨ ਵਿੱਚ, ਇਹਦੇ ਵਿੱਚ ਤੁਸੀਂ ਦੱਸਿਆ ਕਿ ਮੁੱਖ ਮੁੱਖ ਉਹੀ ਪੁਰਾਣੀ ਚੀਜ਼ਾਂ ਨੇ?
ਬਸ ਉਹੀ ਹੈ ਜੀ, ਜੋ ਹਰੀਨੌ ਕਤਲ ਕੇਸ ਹੈ ਜੀ, ਉਸ ਦਾ ਜਿਹੜਾ 3-4 ਹਜ਼ਾਰ ਪੇਜਾਂ ਦਾ ਚਲਾਨ ਹੈ, ਪੰਜਾਬੀ 'ਚ ਹੈ, ਅੰਗਰੇਜ਼ੀ ਵਿੱਚ ਹੈ, ਤੇ ਇੱਕ ਜਿਹੜੇ ਗਰਾਊਂਡਸ ਆਫ ਡਿਟੈਂਸ਼ਨ ਹੈ ਜੀ, ਜੋ ਉਹੀ AKF ਜਥੇਬੰਦੀ ਦੇ ਬਾਰੇ ਹੈ, ਕੈਨੇਡਾ 'ਚ ਬਣੀ ਸੀ ਫਰਵਰੀ 2025 ਤੋਂ, ਭਾਈ ਅੰਮ੍ਰਿਤਪਾਲ ਸਿੰਘ ਦਾ ਕੋਈ ਲੈਣ ਦੇਣ ਨਹੀਂ। ਉਹ 15 ਬੰਦੇ ਦੀ ਲਿਸਟ ਹੈ ਜਿਹੜੇ ਬਾਹਰ ਬੈਠੇ, ਪੰਜਾਬ 'ਚ ਬੈਠੇ ਹੀ, ਕੁਝ ਵਿਦੇਸ਼ਾਂ 'ਚ ਬੈਠੇ ਹੈ, ਤੇ ਇਹ ਖਦਸ਼ਾ ਜ਼ਾਹਰ ਕਰ ਰਹੇ ਨੇ ਵੀ ਡਿਬਰੂਗੜ੍ਹ ਜੇਲ੍ਹ 'ਚ ਬੈਠੇ ਭਾਈ ਅੰਮ੍ਰਿਤਪਾਲ ਸਿੰਘ ਤੋਂ ਸਾਨੂੰ ਖਤਰਾ ਹੈ। ਇਹੀ ਕੁਛ ਹੈ। ਦੇਖੋ, ਇੱਕ ਆਮ ਇਨਸਾਨ ਹੀ ਦੱਸ ਸਕਦਾ ਹੈ ਵੀ ਇਹਨਾਂ ਚੀਜ਼ਾਂ ਦਾ ਸੈਸ਼ਨ ਅਟੈਂਡ ਕਰਨ ਨਾਲ ਕੀ ਤਾਲੁਕਾਤ, ਵੀ ਜੋ ਨਾ ਉਹਨਾਂ ਨੇ ਪੰਜਾਬ 'ਚ ਆਉਣਾ ਹੈ, ਦਿੱਲੀ 'ਚ ਜਾਣਾ ਹੈ, ਤਾਂ ਸੈਸ਼ਨ ਅਟੈਂਡ ਕਰਨ ਦੀ ਤਾਂ ਕੋਈ ਇਸ ਦੀ ਕੋਈ ਤੁਕ ਹੀ ਨਹੀਂ ਬਣਦੀ, ਕੋਈ ਨਾਲ ਰੈਲੇਵੈਂਸੀ ਨਹੀਂ ਬਣ ਰਹੀ। ਤਾਂ ਧੱਕੇਸ਼ਾਹੀ ਹੈ, ਡੈਮੋਕ੍ਰੇਸੀ ਦਾ ਮੈਂ ਕਹੂੰਗਾ ਘਾਣ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਜੀ।
ਰੁਖ ਕਰ ਲੈਂਦੇ ਹਾਂ ਅਗਲੀ ਵੱਡੀ ਖਬਰ ਵੱਲ ਨੂੰ। ਖਬਰ ਰਾਣਾ ਬਲਾਚੌਰੀਆ ਦੇ ਨਾਲ ਜੁੜੀ ਹੈ। ਜਿਵੇਂ ਕਿ ਸਾਰਿਆਂ ਨੂੰ ਪਤਾ ਹੈ ਕਿ ਪਰਸੋਂ ਰਾਣੇ ਨੂੰ ਕਬੱਡੀ ਕੱਪ ਜਿਹੜਾ ਸੁਹਾਣਾ ਵਿੱਚ ਹੋ ਰਿਹਾ ਸੀਗਾ, ਉਸ ਦੇ ਵਿੱਚ ਗੋਲੀਆਂ ਮਾਰ ਦਿੱਤੀਆਂ ਗਈਆਂ ਸੀ। ਕ੍ਰਿਟੀਕਲ ਹਾਲਾਤ ਦੇ ਵਿੱਚ ਰਾਣਾ ਬਲਾਚੌਰੀਆ ਨੂੰ ਫੋਰਟਿਸ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਦੀ ਟੀਮ ਵੱਲੋਂ ਰਾਣੇ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਗਿਆ। ਤੇ ਅੱਜ ਐਸਐਸਪੀ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਇਸ ਪੂਰੇ ਮੁੱਦੇ ਤੇ। ਕੀ ਜਾਣਕਾਰੀ ਦਿੱਤੀ ਹੈ ਕਿ ਕੌਣ ਨੇ ਲੋਕ ਇਸ ਮਾਮਲੇ ਦੇ ਵਿੱਚ, ਕਿ ਸਿੱਧੂ ਮੂਸੇਵਾਲੇ ਦਾ ਐਂਗਲ ਜਿਹੜਾ ਸੀਗਾ ਕੁਝ ਮੀਡੀਆ ਦੇ ਵੱਲੋਂ ਦਿਖਾਇਆ ਗਿਆ ਕਿ ਸਿੱਧੂ ਮੂਸੇਵਾਲੇ ਦੇ ਨਾਲ ਇਹ ਮਾਮਲਾ ਜੁੜਦਾ ਹੈ। ਪੂਰੀ ਸੱਚਾਈ ਕੀ ਹੈ ਉਹ ਪੁਲਿਸ ਹੀ ਦੱਸ ਸਕਦੀ ਹੈ। ਇਸ ਲਈ ਤੁਹਾਨੂੰ ਦਿਖਾਉਂਦੇ ਹਾਂ ਐਸਐਸਪੀ ਨੇ ਕੀ ਕੁਝ ਜਾਣਕਾਰੀ ਦਿੱਤੀ ਹੈ।
ਰਾਣਾ ਬਲਾਚੌਰੀਆ ਨਾਮ ਤੋਂ ਇੱਕ ਕਬੱਡੀ ਪਲੇਅਰ ਔਰ ਪ੍ਰਮੋਟਰ ਫੇਮਸ ਹੈਗਾ, ਜਿਹਦਾ ਅਸਲੀ ਨਾਮ ਸੀ ਕੁੰਵਰ ਦਿਗਵਿਜੇ ਸਿੰਘ।
ਜਿਹੜਾ ਕਿ ਬਲਾਚੌਰ ਨਵਾਂ ਸ਼ਹਿਰ ਦਾ ਰਹਿਣ ਵਾਲਾ ਸੀਗਾ, ਉਹਨੂੰ ਇਹਨਾਂ ਮੁੰਡਿਆਂ ਨੇ, ਜਿਹੜੇ ਹਮਲਾਵਰ ਆਏ ਸੀ, ਉਹਨਾਂ ਨੇ ਉਹਦੇ ਤੇ ਫਾਇਰ ਕੀਤਾ ਤੇ ਉਹਦੇ ਚ ਉਦੋਂ ਪਹਿਲਾਂ ਕ੍ਰਿਟੀਕਲ ਸੀਗਾ, ਉਹਨੂੰ ਇਮੀਡੀਏਟਲੀ ਅਸੀਂ ਫੋਰਟਿਸ ਹਸਪੀਟਲ ਲੈ ਕੇ ਗਏ, ਜਿੱਥੋਂ ਬਾਅਦ ਚ ਜਿਹੜਾ ਹੈਗਾ ਅਨਫੋਰਚੂਨੇਟਲੀ ਉਹਦੀ ਡੈਥ ਹੋ ਗਈ। ਇਹਦੇ ਵਿੱਚ ਇੱਕ ਕੱਲ ਸੋਸ਼ਲ ਮੀਡੀਆ ਤੇ ਪੋਸਟ ਵੀ ਘੁੰਮ ਰਹੀ ਸੀਗੀ, ਜਿਹਦੇ ਚ ਕਿ ਇੱਕ ਗੈਂਗ ਨੇ ਇਹਦੀ ਜ਼ਿੰਮੇਵਾਰੀ ਲਈ ਗਈ। ਜਿਹੜਾ ਹੁਣ ਤੱਕ ਗੱਲ ਕਲੀਅਰ ਹੋ ਰਹੀ ਹੈ ਜੀ ਵੀ ਜਿਹੜਾ ਇਹ ਰਾਣਾ ਬਲਾਚੌਰੀਆ ਜਾਂ ਕੁੰਵਰ ਦਿਗਵਿਜੇ ਸਿੰਘ ਸੀਗਾ, ਇਹਨੂੰ ਦੂਜਾ ਜਿਹੜਾ ਗੈਂਗ ਹੈਗਾ ਇਹਨੂੰ ਜੱਗੂ ਭਗਵਾਨਪੁਰੀਏ ਨਾਲ ਐਸੋਸੀਏਟ ਕਰਿਆ ਜਾਂਦਾ ਹੈਗਾ ਵੀ ਇਹ ਜੱਗੂ ਭਗਵਾਨਪੁਰੀਏ ਦੇ ਕਲੋਜ਼ ਸੀਗਾ ਜਾਂ ਕਬੱਡੀ ਜਿਹਦੇ ਨਾਲ ਉਹਦੇ ਟਾਈ ਅਪ ਸੀਗਾ ਇਹਨਾਂ ਦਾ। ਜਿਹੜਾ ਡੋਨੀ ਬੱਲ ਤੇ ਲੱਕੀ ਪਟਿਆਲ ਦੋਨੋਂ ਅਲਾਈਡ ਗੈਂਗਸ ਹੈਗੇ ਆ ਜੀ, ਉਹਨਾਂ ਦਾ ਇਹ ਜਿਹੜੀ ਕੱਲ ਜ਼ਿੰਮੇਵਾਰੀ ਵੀ ਉਹਨਾਂ ਨੇ ਲਈ ਹੈ ਤੇ ਉਹਨਾਂ ਦੇ ਸ਼ੂਟਰਸ ਨੇ ਜਿਹੜਾ ਹੈਗਾ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਇਹਦੇ ਵਿੱਚ ਜਿਹੜੀ ਹੁਣ ਤੱਕ ਆਇਡੈਂਟੀਫਿਕੇਸ਼ਨ ਹੋਈ ਹੈ ਜੀ, ਦੋ ਬੰਦੇ ਜਿਨ੍ਹਾਂ ਨੇ ਗੋਲੀਆਂ ਚਲਾਈਆਂ, ਉਹਦੇ 'ਚ ਅਦਿੱਤਿਆ ਕਪੂਰ ਐਲੀਆਸ ਮੱਖਣ ਨਾਮ ਦਾ ਲੜਕਾ ਹੈ, ਅੰਮ੍ਰਿਤਸਰ ਦਾ ਰਹਿਣ ਵਾਲਾ। ਦੂਸਰਾ ਬੰਦਾ ਹੈ ਕਰਨ ਪਾਠਕ, ਜਿਹੜਾ ਕਿ ਅੰਮ੍ਰਿਤਸਰ ਦਾ ਹੀ ਰਹਿਣ ਵਾਲਾ ਹੈਗਾ। ਬਾਕੀ ਹਲੇ ਜਿਹੜਾ ਤੀਸਰਾ ਬੰਦਾ ਹੈ ਤੇ ਇਹਨਾਂ ਦੇ ਦੋ ਤਿੰਨ ਕੁਝ ਐਸੋਸੀਏਟਸ ਜਿਹੜੇ ਅਸੀਂ ਸਾਨੂੰ ਕੱਲ ਤੱਕ ਪਤਾ ਲੱਗਿਆ ਹੈਗਾ, ਉਹ ਫਾਰ ਆਪਰੇਸ਼ਨਲ ਰੀਜ਼ਨਸ ਹਲੇ ਮੈਂ ਡਿਸਕਲੋਜ਼ ਨਹੀਂ ਕਰ ਰਿਹਾ। ਸਾਡੀਆਂ ਜਿਹੜੀਆਂ ਅਲੱਗ-ਅਲੱਗ ਟੀਮਸ ਹੈਗੀਆਂ ਮੋਹਾਲੀ ਡਿਸਟ੍ਰਿਕਟ ਦੀਆਂ, ਉਹ ਦਿੱਲੀ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ, ਜਿੱਥੇ-ਜਿੱਥੇ ਇਹਨਾਂ ਦਾ ਕੋਈ ਵੀ ਕਲੂ ਮਿਲਿਆ ਹੈਗਾ, ਉਹਨੇ ਉੱਪਰ ਕੰਮ ਕਰ ਰਹੀਆਂ ਜੀ। ਤੇ ਇਹਨਾਂ ਨੂੰ ਜਲਦੀ ਹੀ ਅਸੀਂ ਜਿਹੜੇ ਐਸੋਸੀਏਟਸ ਜਿਨ੍ਹਾਂ ਨੇ ਕੋਈ ਸਪੋਰਟ ਦਿੱਤੀ ਹੈ ਉਹ ਵੀ ਤੇ ਮੇਨ ਜਿਹੜੇ ਸ਼ੂਟਰ ਸੀਗੇ, ਇਹਨਾਂ ਨੂੰ ਜਲਦੀ ਹੀ ਅਸੀਂ ਰਾਉਂਡ ਅਪ ਕਰ ਲਾਂਗੇ। ਅਦਿੱਤਿਆ ਕਪੂਰ ਔਰ ਕਰਨ ਪਾਠਕ ਦੋਨੋਂ ਜਿਹੜੇ ਹੈਗੇ ਜੀ ਡੋਨੀ ਬੱਲ ਗੈਂਗ ਦੇ ਐਸੋਸੀਏਟਸ ਨੇ, ਜੋ ਅੰਮ੍ਰਿਤਸਰ ਬੇਸਡ ਹੈਗਾ। ਤੇ ਇਹਦੇ ਉੱਪਰ, ਅਦਿੱਤਿਆ ਕਪੂਰ ਦੇ ਉੱਪਰ 13 FIR ਦਰਜ ਹੈ ਤੇ ਜਿਹੜਾ ਕਰਨ ਪਾਠਕ ਹੈ ਇਹਦੇ ਉੱਪਰ 2 FIR ਦਰਜ ਹੈਗੀਆਂ ਜੀ। ਤੇ ਇਹ ਜਿਹੜਾ ਹੈਗਾ ਇਨਸੀਡੈਂਟ ਕੱਲ ਦਾ ਹੈਗਾ। ਜੇ ਹੁਣ ਤੁਹਾਡਾ ਕੋਈ ਸਵਾਲ ਹੈਗਾ ਤਾਂ ਉਹ ਮੈਨੂੰ ਇੱਕ ਵਾਰੀ ਜ਼ਰੂਰ ਫਿਰ
ਸਿੱਧੂ ਮੂਸੇਵਾਲੇ ਦਾ ਨਾਮ ਨਾਲ ਆ ਰਿਹਾ ਹੈ।
ਜੀ ਨਹੀਂ, ਇਹ ਸਿੱਧੂ ਮੂਸੇਵਾਲਾ ਜੋ ਮਰਡਰ ਕੇਸ ਸੀਗਾ, ਉਹਦੇ ਚ ਰਾਣਾ ਬਲਾਚੌਰੀਆ ਦਾ ਕੋਈ ਰੋਲ ਜਾਂ ਕੋਈ ਉਸ ਟਾਈਮ ਕੋਈ ਨਹੀਂ ਬਿਲਕੁਲ ਵੀ ਆਇਆ ਹੈਗਾ। ਉਹ ਉਹਨੂੰ ਲਿੰਕ ਅਪ ਕਰਨ ਲਈ ਨਹੀਂ, ਉਹਦੇ ਚ ਕੋਈ ਵੀ, ਮੈਂ ਕਹਿ ਰਿਹਾ ਜੀ ਪੁਰਾਣਾ ਹੈ, ਤੁਸੀਂ it's a matter of record, ਤੁਸੀਂ ਦੇਖੋਗੇ ਉਹਦੇ ਵਿੱਚ ਕੋਈ ਇਹਦਾ ਰਾਣਾ ਬਲਾਚੌਰੀਆ ਦਾ ਕੋਈ ਵੀ ਰੋਲ ਨਹੀਂ ਇਹਦੇ ਵਿੱਚ।
ਸ਼ਗਨਪ੍ਰੀਤ ਦੀ ਇਨਵੋਲਵਮੈਂਟ ਦੱਸੀ ਜਾ ਰਹੀ ਹੈ।
ਸ਼ਗਨਪ੍ਰੀਤ ਦਾ ਜੀ ਕੰਟਰੋਵਰਸ਼ੀਅਲ ਨਾਮ ਹੈਗਾ ਪੁਰਾਣੇ ਟਾਈਮ ਤੋਂ ਹੀ, ਵਿੱਕੀ ਮਿੱਡੂ ਖੇੜਾ ਤੋਂ ਕਿਸੇ ਕਿਹੜੇ ਮਰਡਰ ਚੋਂ ਅਲੱਗ-ਅਲੱਗ ਉਹਦੇ ਚੋਂ ਚੱਲਦਾ ਰਿਹਾ ਹੈਗਾ ਉਹਦਾ ਨਾਮ, ਨੋ ਡਾਊਟ। ਲੇਕਿਨ ਹਲੇ ਤੱਕ ਜਿਹੜਾ ਮੈਂ ਤੁਹਾਨੂੰ ਦੱਸ ਰਿਹਾ ਵੀ ਇਹ ਜਿਹੜਾ ਮਰਡਰ ਹੋਇਆ ਹੈਗਾ, ਇਹ ਬੇਸਿਕਲੀ ਕਬੱਡੀ ਨੂੰ ਲੈ ਕੇ ਇੱਕ ਜਿਹੜਾ ਕਬੱਡੀ ਨੂੰ ਦੇ ਉੱਪਰ ਕੰਟਰੋਲ ਕਰਨ ਦੀ ਡੋਮੀਨੈਂਸ ਦੇ ਉੱਪਰ ਹੈ, ਉਹਨਾਂ ਦਾ ਇਹਨਾਂ ਦੇ ਆਪਸ ਦੇ ਗਰੁੱਪ ਦੇ ਵਿੱਚ ਹੈ। ਇਹਦੇ 'ਚ ਮੂਸੇ ਵਾਲਾ ਜਾਂ ਉਸ ਤਰ੍ਹਾਂ ਦਾ ਕੋਈ ਵੀ ਐਂਗਲ ਨਹੀਂ ਹੈਗਾ।
ਰਾਣਾ ਵੀ ਕਿਸੇ ਗੈਂਗ ਨਾਲ, ਕਿਸੇ ਗੈਂਗਸਟਰ ਨਾਲ ਕੋਈ
ਨਹੀਂ। ਨਹੀਂ, ਮੈਂ ਜੋ ਦੱਸ ਰਿਹਾ ਜੀ, ਜੋ ਹਲੇ ਤੱਕ ਸਾਨੂੰ ਕ੍ਰਿਮੀਨਲ ਹਿਸਟਰੀ ਕੋਈ ਇਹਦੀ ਨਹੀਂ ਹੈਗੀ ਇਸ ਤਰ੍ਹਾਂ ਦੀ ਵੀ ਗੈਂਗ ਵਾਰ ਚ ਕਿਤੇ ਇਨਵੋਲਵਡ ਰਿਹਾ ਹੋਵੇ। ਲੇਕਿਨ ਹਾਂ, ਇਹਨੂੰ ਜੱਗੂ ਨਾਲ ਲਿੰਕ ਅਪ ਜ਼ਰੂਰ ਕੀਤਾ ਜਾਂਦਾ ਸੀ ਫॉर ਕਬੱਡੀ ਉਹਦੇ ਲਈ।
ਰੁਖ ਕਰ ਲੈਂਦੇ ਹਾਂ ਅਗਲੀ ਵੱਡੀ ਖਬਰ ਵੱਲ ਨੂੰ। ਖਬਰ ਆਮ ਆਦਮੀ ਪਾਰਟੀ ਦੇ ਵਿਧਾਇਕ ਡਿੰਪੀ ਢਿੱਲੋਂ ਦੇ ਨਾਲ ਜੁੜੀ ਹੈ। ਡਿੰਪੀ ਢਿੱਲੋਂ ਨੇ ਬੂਥ ਕੈਪਚਰਿੰਗ ਦੇ ਇਲਜ਼ਾਮ ਤੇ ਸਾਫ਼ ਕਿਹਾ ਸੀ ਕਿ ਕੋਈ ਬੂਥ ਕੈਪਚਰਿੰਗ ਨਹੀਂ ਹੋਈ। ਰਾਜਾ ਵੜਿੰਗ ਜਿਹੜਾ ਹੈਗਾ ਡਿਪਰੈਸ਼ਨ ਦੇ ਵਿੱਚ ਜਾ ਰਿਹਾ ਹੈ ਕਿਉਂਕਿ ਹਾਈ ਕਮਾਂਡ ਦੇ ਵੱਲੋਂ ਕਾਫੀ ਝਾੜ ਪਈ ਹੈ ਨੀਤੀਆਂ ਨੂੰ ਦੇਖਦੇ ਹੋਏ। ਇਸ ਬਿਆਨ ਤੋਂ ਬਾਅਦ ਹੁਣ ਰਾਜਾ ਵੜਿੰਗ ਦੀ ਘਰਵਾਲੀ ਅੰਮ੍ਰਿਤਾ ਵੜਿੰਗ ਨੇ ਡਿੰਪੀ ਢਿੱਲੋਂ ਨੂੰ ਜਵਾਬ ਦਿੱਤਾ ਹੈ। ਕੀ ਕੋਈ ਜਾਣਕਾਰੀ ਹੈ? ਆਓ ਤੁਹਾਨੂੰ ਸੁਣਾਉਂਦੇ ਹਾਂ।
ਮੈਮ, ਗਿੱਦੜਬਾਹਾ ਚ ਵਿਚਰੇ ਹੋ, ਅੱਜ ਗਏ ਹੋ, ਬਲਾਕ ਸੰਮਤੀ ਦੀ ਰੀਪੋਲਿੰਗ ਹੋ ਰਹੀ ਹੈ, ਕੀ ਲੱਗਦਾ ਹੈਗਾ ਕਿਹੋ ਜਿਹਾ ਮਾਹੌਲ ਆ ਵਰਕਰਸ ਦੇ?
ਬਹੁਤ ਉਤਸ਼ਾਹ ਭਰਿਆ ਮਾਹੌਲ ਸੀ ਵਰਕਰਸ ਦੇ ਵਿੱਚ। ਪਰਸੋਂ ਇਹਨਾਂ ਨੇ ਬੂਥ ਕੈਪਚਰਿੰਗ ਕੀਤੀ ਸੀ, ਜਿਸ ਕਰਕੇ ਇਲੈਕਸ਼ਨ ਕਮਿਸ਼ਨ ਨੇ ਦੋ ਪਿੰਡਾਂ ਦੇ ਵਿੱਚ ਰੀਪੋਲ ਕਰਾਇਆ ਸੀ ਔਰ ਅੱਜ ਇਸੇ ਰੀਪੋਲ ਕਰਕੇ ਮੈਂ ਵਰਕਰਸ ਨੂੰ ਮਿਲਣ ਵਾਸਤੇ ਗਈ ਸੀ ਗਿੱਦੜਬਾਹਾ ਦੇ ਵਿੱਚ।
ਮੈਮ, ਜਿਸ ਤਰ੍ਹਾਂ ਦੀ ਬਿਆਨਬਾਜ਼ੀ ਸਾਹਮਣੇ ਵਾਲੀ ਧਿਰ ਵੱਲੋਂ ਸਾਹਮਣੇ ਆ ਰਹੀ ਕਿ ਡਿਪਰੈਸ਼ਨ 'ਚ ਚਲਾ ਗਿਆ ਵਿਰੋਧੀ ਧਿਰ, ਇਸ ਤਰ੍ਹਾਂ ਦੇ ਇਲਜ਼ਾਮ ਜਿਹੜੇ ਹੈਗੇ ਨੇ ਉਹ ਬੋਲ ਰਹੇ ਨੇ। ਡਿੰਪੀ ਢਿੱਲੋਂ ਦਾ ਅੱਜ ਦਾ ਹੀ ਬਿਆਨ ਹੈਗਾ, ਕੀ ਕਹੋਗੇ? ਆਖਰ ਹੋਈ ਉਹ ਬੂਥ ਕੈਪਚਰਿੰਗ ਦਾ ਚੋਣ ਕਮਿਸ਼ਨ ਦਾ ਨਤੀਜਾ?
ਦੇਖੋ, ਮੈਂ ਵੈਸੇ ਕਦੀ ਜ਼ਿਆਦਾ ਧਿਆਨ ਨਹੀਂ ਦਿੱਤਾ ਵਿਰੋਧੀ ਕੀ ਕਹਿੰਦੇ, because ਵਿਰੋਧੀਆਂ ਦਾ ਕੰਮ ਹੈ ਵਿਰੋਧ ਕਰਨਾ, ਕੋਈ ਨਾ ਕੋਈ ਬਿਆਨਬਾਜ਼ੀ ਕਰਦੇ ਰਹਿੰਦੇ। ਲੇਕਿਨ ਜਿਹੜਾ ਇਹ ਬਿਆਨ ਹੈ ਨਾ, ਇਸ ਤਰ੍ਹਾਂ ਕਿਸੇ ਨੂੰ ਕਹਿਣਾ ਕਿ ਡਿਪਰੈਸ਼ਨ ਦਾ ਸ਼ਿਕਾਰ ਹੈ, ਤੇ ਮੈਂ ਵੱਡੇ ਵੀਰ ਨੂੰ ਇਹ ਗੱਲ ਦੱਸਣਾ ਚਾਹੁੰਦੀ ਹੈ ਕਿ ਇਲੈਕਸ਼ਨ ਕਮਿਸ਼ਨ ਨੇ ਤੁਹਾਡੇ ਬੂਥ ਕੈਪਚਰਿੰਗ ਕਰਨ ਦੇ ਕਰਕੇ ਰੀਪੋਲ ਕਰਵਾਈ ਹੈ। ਸ਼ਾਇਦ ਤੁਸੀਂ ਇਹ ਗੱਲ ਭੁੱਲ ਗਏ ਹੋ ਜਾਂ ਤੁਹਾਨੂੰ ਹਾਲਾਤਾਂ ਦਾ ਪਤਾ ਨਹੀਂ ਜਾਂ ਤੁਸੀਂ ਲੋਕਾਂ ਨੂੰ ਬੇਵਕੂਫ ਬਣਾਉਣ ਦੇ ਆਦੀ ਹੋ। ਤੁਸੀਂ ਬੂਥ ਕੈਪਚਰਿੰਗ ਕੀਤੀ ਤੇ ਤਾਂ ਇਲੈਕਸ਼ਨ ਕਮਿਸ਼ਨ ਨੇ ਦੋ ਪਿੰਡਾਂ ਦੇ ਵਿੱਚ ਰੀਪੋਲ ਕਰਾਈ ਹੈ। ਕਿਸੇ ਦੇ ਹਾਲਾਤ ਬਾਰੇ ਕੋਈ ਬਿਆਨ ਕਰਨਾ ਔਰ ਇਸ ਤਰ੍ਹਾਂ ਦੀਆਂ ਸਟੇਟਮੈਂਟਸ ਦੇਣੀਆਂ ਇੱਕ ਸਿਆਣੇ ਬਿਆਣੇ ਬੰਦੇ ਨੂੰ ਚੰਗੀਆਂ ਨਹੀਂ ਲੱਗਦੀਆਂ ਬਾਈ ਜੀ।
ਮੈਮ, ਬੂਥ ਕੈਪਚਰਿੰਗ ਤੋਂ ਬਾਅਦ ਤੁਸੀਂ ਕਹਿੰਦੇ ਹੋ ਕਿ ਚੋਣ ਕਮਿਸ਼ਨ ਨੇ ਚੋਣਾਂ ਕਰਾ ਦਿੱਤੀਆਂ, ਪਰ ਵਿਰੋਧੀ ਧਿਰ ਅੱਜ ਵੀ ਨਹੀਂ ਮੰਨ ਰਿਹਾ, ਉਹ ਕਹਿੰਦੇ ਬੂਥ ਕੈਪਚਰਿੰਗ ਹੋਈ ਨਹੀਂ ਸੀਗੀ ਬਸ।
ਇਹ ਤਾਂ ਵਿਰੋਧੀ ਧਿਰ ਨੂੰ ਫਿਰ ਇਲੈਕਸ਼ਨ ਕਮਿਸ਼ਨ ਨੂੰ ਸਵਾਲ ਕਰਨਾ ਚਾਹੀਦਾ ਕਿ ਉਹਨਾਂ ਨੇ ਇੰਨਾ ਖਰਚਾ ਕਰਕੇ ਔਰ ਇੰਨੀ ਮਤਲਬ ਲੋਕਾਂ ਨੂੰ ਵੀ ਪਰੇਸ਼ਾਨੀ ਚੱਕਣੀ ਪਈ, ਇਹ ਉਹਨਾਂ ਕਰਕੇ ਬੂਥ ਕੈਪਚਰਿੰਗ ਹੋਈ ਤੇ ਤੁਸੀਂ ਇਹ ਰੀਪੋਲ ਹੋਇਆ। ਇਹ ਕਾਈਂਡਲੀ ਤੁਸੀਂ ਜਾ ਕੇ ਇਲੈਕਸ਼ਨ ਕਮਿਸ਼ਨ ਨੂੰ ਇਸ ਚੀਜ਼ ਬਾਰੇ ਪੁੱਛੋ।
ਉਹ ਕਹਿ ਰਹੇ ਨੇ ਵੀ ਇਲੈਕਸ਼ਨਸ ਜਿਹੜੀਆਂ ਅੱਜ ਹੋਈਆਂ, ਇਹ ਤੇ ਭਾਵੇਂ ਦੋ ਵਾਰ ਹੋਰ ਕਰਾ ਲਓ, ਪਰ ਇਹ ਬੂਥ ਕੈਪਚਰਿੰਗ ਨਹੀਂ ਹੋਈ।
ਮੈਨੂੰ ਦੇਖੋ, ਇਹ ਵਿਰੋਧੀ, ਮੈਂ ਜ਼ਿਆਦਾ ਕਦੇ ਇਹਨਾਂ ਦੀਆਂ ਗੱਲਾਂ ਵੱਲ ਧਿਆਨ ਨਹੀਂ ਦਿੱਤਾ। ਕੋਈ ਗੱਲ ਨਹੀਂ, ਜੋ ਮਰਜ਼ੀ ਕਹਿਣ।
ਆਪਦੇ ਵਰਕਰਸ ਨੂੰ ਕੀ ਸੁਨੇਹਾ ਦਿਓਗੇ ਅੱਜ, ਕਿਉਂਕਿ ਅੱਜ
ਤੁਹਾਡੇ ਨਾਲ ਸਦਾ ਖੜੇ ਸੀ ਤੇ ਐਂ ਖੜੇ ਰਵਾਂਗੇ ਪਰਿਵਾਰ ਬਣ ਕੇ। Thank you.
ਅਗਲੀ ਖਬਰ ਭਾਜਪਾ ਲੀਡਰ ਰਵਨੀਤ ਬਿੱਟੂ ਦੇ ਨਾਲ ਜੁੜੀ ਹੈ। ਕੁਝ ਲੋਕਾਂ ਨੂੰ ਵਾਕਈ ਇਹ ਵੱਡੀ ਖਬਰ ਲੱਗੂ, ਪਰ ਸਾਨੂੰ ਤਾਂ ਇਹ ਐਲਾਨ ਸੁਣ ਕੇ ਹਾਸਾ ਜਿਹਾ ਹੀ ਆਇਆ। ਕੀ ਐਲਾਨ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ ਰਵਨੀਤ ਬਿੱਟੂ ਦੀ ਜ਼ੁਬਾਨੀ ਹੀ।
ਬਹੁਤ ਵੱਡੀ ਖੁਸ਼ਖਬਰੀ ਆ, ਖਾਸ ਤੌਰ ਤੇ ਸਾਡੇ ਬਰਨਾਲੇ ਦੇ, ਕਿਉਂਕਿ ਹਮੇਸ਼ਾ ਬਹੁਤ ਵੱਡੀ ਡਿਮਾਂਡ ਜਿਹੜੀ ਸਾਰੇ ਬਰਨਾਲੇ ਦੇ ਜਿਹੜੀ ਵੰਦੇ ਭਾਰਤ ਟ੍ਰੇਨ ਸੀ, ਉਹ ਸਟਾਪੇਜ ਜਿਹੜਾ ਉੱਥੇ ਨਹੀਂ ਸੀ। ਤੇ ਹਰ ਪਾਸਿਓਂ, ਚਾਹੇ ਸਾਡੇ ਬੀਜੇਪੀ ਦੀ ਸਾਡੀ ਲੀਡਰਸ਼ਿਪ ਹੋਵੇ, ਚਾਹੇ ਕੇਵਲ ਢਿੱਲੋਂ ਜੀ ਹੋਣ, ਉਹਨਾਂ ਦੀ ਮੈਂ ਗੱਲ ਕਰਾਂ, ਹੋਰ ਸਾਡੇ ਜ਼ਿਲ੍ਹਾ ਪ੍ਰਧਾਨ ਹੋਣ, ਇਸੇ ਤਰੀਕੇ ਨਾਲ ਸਾਡੇ ਉੱਥੇ ਦੇ ਮੈਂਬਰ ਪਾਰਲੀਮੈਂਟ ਜਿਹੜੇ ਨੇ ਮੀਤ ਹੇਅਰ ਜੀ, ਚਾਹੇ ਉੱਥੇ ਦੇ ਸਾਡੇ ਮੈਂਬਰ ਪਾਰਲੀਮੈਂਟ ਰਾਜ ਸਭਾ ਰਜਿੰਦਰ ਗੁਪਤਾ ਜੀ, ਸਭ ਨੇ ਤੇ ਬੀਜੇਪੀ ਨੇ ਤਾਂ ਮੈਂ ਸਮਝਦਾ ਮੈਨੂੰ ਇਹ ਕਿਹਾ ਸੀ ਵੀ ਜੇ ਬਰਨਾਲੇ ਆਉਣਾ ਤਾਂ ਉਦੋਂ ਆਇਓ ਜਿੰਨਾ ਚਿਰ ਵੰਦੇ ਭਾਰਤ ਦਾ ਸਟਾਪੇਜ ਨਹੀਂ ਹੁੰਦਾ। ਤੇ ਅੱਜ ਮੈਂ ਸਾਰੇ ਹੀ ਬਰਨਾਲੇ ਵਾਲੇ ਤੇ ਸਾਰੇ ਮਾਲਵੇ ਨੂੰ, ਕਿਉਂਕਿ ਨਾਲ ਜਿਹੜੇ ਜ਼ਿਲ੍ਹੇ ਨੇ, ਇੱਕ ਪਾਸੇ ਤਾਂ ਬਿਲਕੁਲ ਮਲੇਰਕੋਟਲਾ ਏ, ਉਹਨਾਂ ਨੂੰ ਬੜਾ ਫਾਇਦਾ ਹੋਊ। ਇੱਕ ਪਾਸਾ ਜਿਹੜਾ ਜਿਵੇਂ ਚਾਹੇ ਉਹ ਸੰਗਰੂਰ ਦਾ ਹੋਵੇ, ਚਾਹੇ ਇੱਕ ਪਾਸਾ ਸਾਡਾ ਮਾਨਸੇ ਦਾ ਹੋਵੇ, ਇਹ ਸਾਰਿਆਂ ਨੂੰ ਬਹੁਤ ਵੱਡਾ ਲਾਭ ਆ ਜਿਹੜਾ ਇਹ ਸਟਾਪੇਜ ਦਾ ਮਿਲੂਗਾ।
ਤਾਂ ਸੁਣਿਆ ਤੁਸੀਂ, ਤਾਂ ਇਹ ਸੀਗੇ ਭਾਜਪਾ ਲੀਡਰ ਰਵਨੀਤ ਬਿੱਟੂ, ਜਿਨ੍ਹਾਂ ਨੇ ਐਲਾਨ ਕੀਤਾ ਕਿ ਬੰਦੇ ਭਾਰਤ ਜਿਹੜੀ ਟ੍ਰੇਨ ਹੈਗੀ ਆ ਉਹ ਬਰਨਾਲਾ ਦੇ ਵਿੱਚ ਰੁਕੂਗੀ ਤੇ ਲੋਕਾਂ ਲਈ ਬਹੁਤ ਵੱਡੀ ਖੁਸ਼ਖਬਰੀ ਹੈ। ਇਸ ਨੂੰ ਦੱਸਿਆ ਤਾਂ ਐਂ ਜਾ ਰਿਹਾ ਸੀ ਜਿਵੇਂ ਪਤਾ ਨਹੀਂ ਕਿੱਡੀ ਕੁ ਵੱਡੀ ਪ੍ਰਾਪਤੀ ਕਰ ਲਈ ਹੁੰਦੀ ਹੈ ਰਵਨੀਤ ਬਿੱਟੂ ਤੇ ਭਾਜਪਾ ਨੇ। ਵੈਸੇ ਤਾਂ ਇਹ ਬਹੁਤ ਆਮ ਜਿਹੀ ਸਹੂਲਤ ਹੈ ਜਿਹੜੀ ਬਾਹਰਲੇ ਮੁਲਕਾਂ ਦੇ ਵਿੱਚ ਲੋਕਾਂ ਨੂੰ ਆਮ ਮਿਲਦੀ ਹੈ, ਪਰ ਸਾਡੇ ਇੱਥੇ ਇਸ ਨੂੰ ਬਹੁਤ ਵੱਡਾ ਬਣਾ ਕੇ ਦੱਸ ਦਿੱਤਾ ਜਾਂਦਾ ਹੈ। ਜੇਕਰ ਰਵਨੀਤ ਬਿੱਟੂ ਕੋਈ ਯੂਨੀਵਰਸਿਟੀ ਲੈ ਕੇ ਆਏ ਹੁੰਦੇ, ਕੋਈ ਹਸਪੀਟਲ ਲੈ ਕੇ ਆਏ ਹੁੰਦੇ ਜਾਂ ਫਿਰ ਕੋਈ ਇੰਡਸਟਰੀ ਲੈ ਕੇ ਆਏ ਹੁੰਦੇ ਬਰਨਾਲਾ ਦੇ ਵਿੱਚ, ਤਾਂ ਅਸੀਂ ਸੋਚਦੇ ਕਿ ਰਵਨੀਤ ਬਿੱਟੂ ਤੇ ਭਾਜਪਾ ਨੇ ਕੋਈ ਬਹੁਤ ਵੱਡਾ ਕੰਮ ਕੀਤਾ। ਪਰ ਬਿੱਟੂ ਸਾਹਿਬ ਇੱਕ ਰੇਲਵੇ ਸਟੋਪੇਜ ਦਾ ਐਲਾਨ ਕਰਕੇ ਲੋਕਾਂ ਨੂੰ ਦੱਸ ਰਹੇ ਹੈ ਕਿ ਬਹੁਤ ਵੱਡੀ ਖੁਸ਼ਖਬਰੀ ਹੈ। ਸੋ ਖੈਰ, ਹੋ ਸਕਦਾ ਹੈ ਬਰਨਾਲਾ ਦੇ ਲੋਕਾਂ ਲਈ ਬਹੁਤ ਵੱਡੀ ਖੁਸ਼ਖਬਰੀ ਹੋਵੇ, ਪਰ ਸਾਨੂੰ ਤਾਂ ਲੱਗਦਾ ਹੈ ਕਿ ਇਹ ਆਮ ਜਿਹੀ ਗੱਲ ਹੈ ਜੋ ਬਾਹਰਲੀਆਂ ਸਰਕਾਰਾਂ ਤੇ ਬਾਹਰਲੇ ਮੁਲਕਾਂ ਦੇ ਵਿੱਚ ਆਮ ਤੌਰ ਤੇ ਲੋਕਾਂ ਲਈ ਕਰਦੀਆਂ ਨੇ। ਸੋ ਖੈਰ, ਇਹ ਸੀ ਅੱਜ ਦੀਆਂ ਮੁੱਖ ਖਬਰਾਂ। ਵੀਡੀਓ ਚੰਗੀ ਲੱਗੇ ਤਾਂ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਜੀ।